ਵੀ ਨਹੀਂ ਮੁੱਲ ਲੱਗਿਆ ਕਿਲਮਾਂ ਦੇ ਹਿਸਾਬ ਨਾਲ ਜੇ ਲਾਈਏ
ਇਹ ਕਹਿੰਦਾ ਜਦੋਂ ਮੈਂ ਦੇਖਾ ਬੱਕਰੀ ਨਾ ਵੇਖੇ ਨਾ ਨਾਲ ਜਿਹੜਾ ਮੂੰਹ ਹੈਗਾ ਇਹਦਾ ਸੱਠਾ ਹੈਗਾ ਸੱਠਾ
ਤਰਸੇਮ ਬਾਈ
ਜੇ ਵੀ ਅਸੀਂ ਕਹਿੰਨੇ ਆ ਤਾਂ ਫੇਰ ਕਹਿ
ਹਾਂ ਜਾਂਦੀ ਤਾਂ ਐ ਕਹਿੰਦਾ ਵੀ ਮੈਂ ਸੱਠ ਲੱਖ ਦੇਖਣਾ ਹੈਗਾ
ਲਾ ਲਵੇ ਸਾਡੇ ਨਹੀਂ ਪਹੁੰਚ ਲਾਈ ਜਾਵੇ ਜਰਾ
ਹੁਣ ਤੁਹਾਡਾ ਬਣਦਾ ਨੇੜੇ ਆਉਂਦਾ ਕੰਮ।
ਜਾਂ ਨੇੜੇ ਫਿਰ ਕਰ ਦਿੰਦੇ ਯਾਰ ਜੇ ਦੂਰ ਆ ਫਿਰ ਰਹਿਣ ਦੇ
ਨੇੜੇ ਮੈਂ ਤੈਨੂੰ ਇੱਕ ਦੱਸ ਦਿੰਨਾ ਹੁਣ ਚਾਚੇ ਰਾਹ ਤੈਨੂੰ ਦੇ ਦਿੰਨਾ 25000 ਤੋਂ ਰੁਪਈਆ ਬੱਕਰੀ ਮੈਂ
ਹੂੰ
ਚੱਕ।
ਘੱਟ ਨਹੀਂ ਦਿੰਦਾ
ਆ ਕਰਾ ਦੇ ਦਾ ਉਹ ਬਣ ਗਈ
ਬਾਈ ਐ ਨੂੰ ਹੋ ਜਾ ਮਾੜਾ ਜਿਹਾ
ਲੰਬਾ ਜਿਹਾ ਪੱਟ ਦਿੰਦੇ
ਬੱਕਰੀ ਨੂੰ ਇੱਧਰ ਕੱਢ ਹਾਂ ਉਰੇ ਆ ਮਣ
ਬੱਕਰੀ ਕੱਢ ਐਸ ਬੱਕਰੀ ਦਾ ਸੌਦਾ
ਨਾ ਫੜ ਓਏ ਤੇਰਾ ਗੁੱਸਾ ਬੜਾ ਪੈ ਜਾਂਦਾ ਨੇ ਯਾਰ ਲੋਕ ਯਾਰ
ਫੜ ਤੂੰ ਫੜ ਚਾਚੇ ਦਾ ਫੜ ਸਾਈ ਫੜ ਲੈ ਕੋਈ ਨਹੀਂ
ਬੱਕਰੀ ਬਾਬੂ ਨੂੰ 15000
ਬੱਕਰੀ ਦਿਖਾਈ ਇੱਧਰ ਨੂੰ ਕਰ
ਕੋਈ ਗੁੱਸਾ ਨਹੀਂ
ਗੁੱਸਾ ਕਹਿੰਦਾ ਤੁਸੀਂ
ਛੱਡ ਦੇ ਛੱਡ ਦੇ
ਜੀ ਆਇਆਂ ਨੂੰ
ਉਹ ਹੁਣ ਬੱਕਰੀ ਉਹਦੀ ਬਣ ਗਈ
ਇਹ ਸੌਦਾ ਇਹਦੇ ਨਾਲ ਹੀ ਚੱਲਦਾ ਸਵੇਰ ਦਾ ਤਾਂ ਹੀ ਇਹਨੇ
ਆ ਪਰਾਂ ਹੋਈ ਬਾਈ ਓਏ
ਗੱਲ ਕੀ ਯਾਰ ਅਸੀਂ ਜੋ ਫੰਡ ਲੈ ਕੇ ਲੈਣਾ ਬੱਕਰੀ ਹੈ ਹੀ
ਮੌਕਾ ਦਾ ਕਾਰੀਗਰ ਇਹੀ ਆ
ਬੱਕਰੀ ਦੇਵਾਂਗੇ ਤੈਨੂੰ 35000 ਦੀ
ਫੰਡ ਇਹ ਜੇ ਤੂੰ ਮੈਂ 40 ਮੰਗਿਆ ਜੇ ਵੀ ਪੈਂਤੀ ਹੋਈ ਤੈਨੂੰ ਪੈਂਤੀ ਦੇ ਦੇ ਤੂੰ ਤਾਂ ਇਹ ਵੱਢਣਾ ਲੈਣਗੇ ਯਾਰ
ਚੱਲ ਕੋਈ ਨਾ
ਇਹ ਕਹਿੰਦਾ ਬੰਦਾ ਕਹਿੰਦਾ ਮੈਂ ਇਹਨੂੰ ਸਾਂਭ ਲੂੰਗਾ
ਕੋਈ
ਸਾਂਭ ਕੇ ਬਣਾਉਣੀ ਆ ਵੱਢਣ ਵੁੱਢਣ ਵਾਲੇ ਆ ਲੱਕੜ ਵੀ
ਹਾਂ
ਇਹ ਕਹਿੰਦਾ ਵੀ ਮੈਂ ਇਹਨੂੰ ਮਤਲਬ ਤਰੀਕੇ ਹੈਗੇ ਨੇ
ਵੀਰੇ ਵੱਢਣ ਵਾਲੀ ਵੀ ਹੈ ਨਹੀਂ ਸੁਣ ਲਾ ਗੱਲ
ਉਹਦੇ ਕੋਲ ਯਾਰ ਬੱਕਰਾ ਹੀ ਹੈ ਨਹੀਂ
ਵੱਢਣ ਵਾਲੀ ਵੱਢਦੇ ਵੀ ਨਹੀਂ
ਸੁਣ ਗੱਲ ਨੂੰ ਬੱਕਰਾ ਹੈ ਨਹੀਂ ਜੀ
ਇਹ ਤੇ
ਖੜ ਜਾ ਉਰੇ
ਪਹਿਲੇ ਸੂਏ ਦਾ ਬੱਚਾ ਆ ਖੜਾ ਇਹਦਾ ਹਾਂਜੀ
ਹਾਂ ਇਹ ਕੱਸੀ ਬੱਕਰਾ ਦੇਖੋ
ਬੋਕ ਹੈ ਨਹੀਂ ਉਹਦੇ ਕੋਲੇ ਬੰਦੇ ਕੋਲੇ ਰਾਜੀ ਬੋਲਾ ਉਹ ਕੋਈ ਚੱਕਰ ਨਹੀਂ ਇਹਦਾ ਹੀ
ਯਾਰ ਇਹ ਤਾਂ ਕਹਿੰਦਾ ਮੈਂ ਇਹਦਾ
ਆ ਬੱਕਰਾ ਇਹਦਾ ਹੀ ਆ ਦਿਖਾਈ ਇੱਧਰ ਮੈਨੂੰ ਦਿਖਾ
ਬੱਕਰਾ
ਆ ਬੱਚਾ ਇਸੇ ਦਾ
ਇਸੇ ਦਾ ਹੀ ਆ
ਹੋ ਸਕਦਾ ਬੱਚਾ
ਓਏ ਹਰੇ ਵੀ ਚੂੰਗਲ ਨੂੰ ਜਾਂਦਾ ਸਾਲਾ
ਇਹਦਾ ਹੀ ਇਹਦਾ
ਹਾਂ ਲੈ ਯਾਰ ਗੱਲ ਹੀ ਨਹੀਂ ਕੋਈ ਐ ਜੀ ਵੀਰ
ਫਿਰ ਤੂੰ ਰਾਧਾ ਪਰ ਕਿੰਨੇ ਦੇਣੀ ਆ ਹੁਣ ਇਹ
ਤੂੰ ਪਾਰ ਆ ਮੈਨੂੰ
ਬਾਕੀ ਤੁਹਾਡੀਆਂ ਬੱਕਰੀਆਂ ਰੱਖੀਆਂ ਹੋਈਆਂ
ਤੂੰ ਤਾਂ ਇੱਥੇ ਬੌਸ ਬਣਿਆ ਬੈਠਾ
ਕਿਆ ਹੋਇਆ ਯਾਰ ਬਹੁਤ ਯਾਰ ਦੱਸ ਯਾਰ ਇਹ ਚ ਕਿਹੜੀ ਗੱਲ ਆ
ਭਾਈ ਤੁਹਾਨੂੰ ਬੜਾ ਪਤਾ ਵਾ
16000 ਦੀ ਬੱਕਰੀ ਪਾ 16000 ਦੀ
ਹਾਂ ਹਾਂ ਹਾਂ
ਤਾਂ 34000 ਦੀ ਲੈ ਕੇ ਜਾ
ਠੀਕ ਆ ਵਧੀਆ
ਪਿੱਛੇ ਕਰੀ ਬੱਕਰਾ ਬੱਕਰੀ ਵਿਆਹ ਕਰ ਲੈ
ਇਹ ਕਹਿੰਦਾ ਮੈਂ ਛੱਠਾ ਲਾ ਕੇ ਦੇਖਣਾ ਯਾਰ
ਇੱਕ ਤੇ ਲਾਇਆ
ਲੱਗੂਗਾ ਯਾਰ ਲੱਗੂਗਾ ਇਹ ਤਾਂ ਸੱਠਾ
ਹਾਂ ਇਹ ਕਹਿੰਦਾ ਵੀ ਮੇਰਾ ਲੱਗਾ ਲੱਗ
ਪੂਰਾ ਫੁੱਲ ਬਟਾ
ਧੱਕਾ ਮਾਰੂ ਇਹ ਤਾਂ ਸੱਠਾ
ਗਿਆ ਲੱਗ ਗਿਆ
ਇੱਧਰ ਜੇ ਸੱਟਾ ਲੱਗਦਾ ਫਿਰ ਤੂੰ ਅੱਖਾਂ ਹੀ ਕਾਹਤੋਂ ਮੀਚਦਾ
ਬੱਕਰੀ ਲੈਤੀ ਸੀ ਉਹ 18000 ਝੂਠ ਨਹੀਂ ਬੋਲਦਾ ਨੱਥੋ ਮੰਡੀ ਨੱਥੋ ਮੰਡੀ ਲੱਗਦੀ ਹੈ ਨਾ ਮੈਨੂੰ 5000 ਦੀ ਦਵਾਈ ਯਾਰ ਕੇ ਬੱਕਰੀ ਭੈਣ ਨੂੰ ਰਹਿ ਗਈ ਬੱਕਰੀ ਗੱਲ ਕਰ ਕੀ ਸੀ ਉਹਨੇ ਬ- ਮੇਹਣੇ ਦੇਖੀ ਨਹੀਂ ਸੀ ਉਹ ਜਾ ਕੇ ਮੇਹਣਾ ਚੱਕਦਾ ਸੀ ਉਹ ਭੈਣ ਦੰਦੀ ਵੜਦੀ ਸੀ ਕਿਉਂ ਉਹਨੂੰ ਮੈਂ ਇਸ ਵੀ ਮੇਰੇ ਮੇਹਣੇ ਪਰੇ ਕਰ ਦੰਦੀ ਮੇਰੇ ਜਵਾਕ ਦੀ ਛੋਟੀ ਕਰੇ ਉਹਦਾ ਕਰਕੇ ਮੈਂ ਯਾਰ ਕਿਤੇ ਕੁੜੀ ਦੇ ਨਾ ਦੰਦੀ ਦੰਦੀ ਵੱਢੇ ਉਹ ਪਰ ਮੈਂ ਵੇਚੀ ਇੱਕ ਘੱਟ ਚਲੀ ਗਈ
ਛੱਠਾ ਲਾਉਣਾ ਹੈ।
18000 ਦੀ।
ਚੱਲ ਫਿਰ ਕਰ ਸੌਦਾ
ਤਾਂ ਫਿਰ 18 ਦਾ ਲੈ ਯਾਰ
ਨਹੀਂ ਯਾਰ
ਜਾਣ ਦੇ ਚੱਕ ਯਾਰ ਅਠਾਰਾਂ ਦੀ ਬੱਕਰੀ
ਮਾਰ ਥਾਪੀ ਫਿਰ
ਉਹਦਾ ਕਹਿੰਦਾ ਥਾਪੀ ਕਾਹਦੇ ਮਾਰੀਆਂ ਵੱਢਣ ਵਾਲਾ ਮੁੱਲ ਵੀ ਨਹੀਂ
ਤੋਂ ਪੈਸੇ ਲਾਇਆ
32000 ਦੀ ਲੈ ਕੇ ਜਾ
ਬੱਕਰੀ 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 ਵੀ ਵਿਕਦੀ ਹੈਗੀ ਇਹ ਵੀ ਇਹ ਕਹਿੰਦਾ ਜਦੋਂ
ਲਾਇਆ ਬੱਕਰੀ ਤੇ ਵਜਨ ਦਾ ਵੀ ਨਹੀਂ ਮੁੱਲ ਲੱਗਿਆ ਕਿਲਮਾਂ ਦੇ ਹਿਸਾਬ ਨਾਲ ਜੇ ਲਾਈਏ।
ਬੱਕਰੀ ਨੂੰ ਨਾ ਵੇਖੇ ਨਾ ਨਾਲ ਜਿਹੜਾ ਮੂੰਹ ਹੈਗਾ ਇਹਦਾ ਹੱਠਾ ਹੈਗਾ ਹੱਠਾ ਲਾ ਕੇ ਦੇਖੂਗਾ।
ਖੱਟਾ ਲਾ ਕੇ ਦੇਖਣਾ ਜੀ। ਆਹ ਡਾਕਟਰ ਆਪਦਾ
ਇਹ ਤਾਂ ਨਾ ਬੱਕਰੀ ਇਹ।
ਬਾਈ ਗੱਲਾਂ ਆਉਂ ਹੁੰਦਾ ਦੇਖ ਯਾਰ ਜਿਹੜਾ ਸਾਂਭ ਕਰ ਲਊ ਮਿਹਨਤ ਕਰ ਲਊ ਸਭ ਕੁਝ ਮਿਲਦਾ।
ਇੱਕ ਤਾਂ ਵੱਢਣ ਵਾਲੇ ਜਾਣਗੇ ਮੌਤ ਮੌਤ ਦੇ ਮੂੰਹ 'ਚ ਜਾਊਗੀ ਯਾਰ ਲੈਣਗੇ ਲੈ-
ਮੈਂ ਨੇ ਬਣਾਉਣੀ ਹੈ
ਮਿਹਨਤ ਨਾਲ ਸਭ ਕੁਝ ਮਿਲਦਾ ਜੇ ਆਪਾਂ ਕੁਝ ਕਰਨਾ ਹੀ ਨਹੀਂ ਇਹ ਚ ਕੁਝ ਨਹੀਂ
ਲਿਆਣਗੇ ਨੂੰ ਵੱਢਣ ਵਾਲੇ ਹੀ ਉਹ ਪ੍ਰਧਾਨ ਆ ਲਿਆਣਗੇ ਨੂੰ ਵੱਢਣ ਵਾਲੇ ਹੀ
ਭੈਣ ਬੱਕਰਾ ਵੀ ਇਹਦੇ ਬਰਾਬਰ ਦਾ ਹੀ ਹੋਇਆ ਖੜਾ
ਬਾਈ ਜੀ ਚਾਹੇ ਆਪਾਂ ਨੂੰ ਤਾਂ ਪੈਸੇ ਚਾਹੀਦੇ ਆ, ਤੂੰ ਵੱਢ ਲਈ ਲਿਜਾ ਕੇ
ਹਾਂ ਨਹੀਂ ਨਹੀਂ ਕਹਿਣ ਦਾ
ਇਹ
ਸਾਨੂੰ ਕੋਈ
ਭਾਵ ਜੇ ਤੂੰ ਵੇਚੇਗਾ
ਨਹੀਂ ਨਹੀਂ
ਮਤਲਬ ਨਹੀਂ।
ਸਾਨੂੰ ਕੋਈ ਨਹੀਂ ਹੈ ਬਾਈ ਹੈ ਜਦੋਂ ਅਸੀਂ ਰੁਪਈਏ ਲੈ ਲਏ ਫਿਰ ਕੁਛ ਮਰਜ਼ੀ
ਇਹ ਨਹੀਂ ਵੜਦਾ ਹੈਗਾ ਇਹ ਨਹੀਂ ਵੜਦਾ ਹੈਗਾ ਬੰਦਾ।
ਨਾ ਨਾ ਨਾ
ਕਰੀ
ਰੁਪਈਏ ਲੈ ਲੈ ਬਾਈ ਜੀ ਅਸੀਂ ਨਾ ਤਾਂ
ਬਈ ਆਪਾਂ
ਵੱਢਣ
ਮੀਟ ਰੱਖੀਏ
ਇਹ ਕਰਨੀ
ਵੱਢਣ ਨੂੰ ਜੀ ਨਹੀਂ ਕਰਨਾ।
ਅਸੀਂ ਕਰਨੇ ਹੀ ਨਹੀਂ ਜਿਹੜੇ ਕੰਮ ਨਾ ਹੀ ਕਰਿਆ ਕਿ ਖਾਣ ਦਾ ਚ ਨਹੀਂ
ਗੱਲ ਸੁਣ ਲਓ ਮੇਰੀ ਇੱਕ। ਗੁੜੇ ਮੈਂ ਪੱਟ ਦੇਤੀ ਇੱਕ ਥਣ ਚੜ੍ਹੀ ਹੋਈ ਬੱਬੂ ਨੂੰ ਪੁੱਛ ਲਓ।
ਇਹਦਾ ਗਾਹਾਂ ਹੋਰ ਪਾਸੇ ਵਾਕਿਆ ਹੁਣ
ਬੱਬੂ ਨੂੰ ਨਹੀਂ ਇੱਕ ਦਿਨ ਦੱਸਦਾ ਗੱਲ। ਇੱਕ ਥਣ ਚੜ੍ਹ ਗਿਆ ਜੀ ਉਹਦਾ। ਬੱਬੂ ਨੂੰ ਮੈਂ 30000 ਰੁਪਏ ਲਾਈ ਪੱਟ ਤੇ ਉੱਤੇ। ਸੁਣ ਲਿਓ। ਤੇ ਦੁਬਾਰੇ ਮੈਂ ਬੱਬੂ ਕੋਲ ਪਸ਼ੂ ਲੈਣ ਚਲਿਆ ਗਿਆ ਇੱਕ ਇੱਕ ਥਣ ਚੜ੍ਹ ਗਿਆ। ਬੱਬੂ ਕਹਿੰਦਾ ਪੱਠ ਲੈ ਲੈ। ਮੈਂ ਕਿਹਾ ਦੇ ਦੇ ਭਾਈ। ਬੱਬੂ ਨੇ ਮੈਨੂੰ ਪੱਟ ਤੇ ਨੇ ਪੱਠ ਪਾਤੀ ਜਿੱਥੇ ਪਾਉਂਦੀ ਸੀ ਮੈਂ ਉਨੇ ਪੱਟ ਤੇ ਜੀ ਡਾਕਟਰ ਨੂੰ ਦੇਤੀ। ਇਸ ਟਾਈਮ ਬੱਕਰੀ ਥਣ ਵੀ ਪੂਰਾ ਕਰੀ ਬੈਠੀ ਆ ਬੱਚੇ ਵੀ ਦੁੱਧ ਵੀ ਫੁੱਲ ਆ।
ਮੇਰੇ ਕੋਲ ਕਰੇ ਨੇ ਥਾਣ ਕਰੇ ਆਉਂਦੀ ਆ ਦੂਏ ਦੂਏ ਕਰੇ ਆਉਂਦੀ ਆ
ਸੁਣੋ ਜੀ ਜਿਹਨੇ ਮਿਹਨਤ ਕੀਤੀ ਆ ਜਿਹਨੇ ਮਿਹਨਤ ਕੀਤੀ ਆ ਤੇ ਹੁਣ ਫੁੱਲ ਦਾਣਾ ਪੈਸੇ ਵੀ ਵਧੀਆ ਮੈਂ ਵੀ ਦੁਬਾਰੇ ਪੈਸੇ ਲਾਤੇ ਉੱਤੇ ਕਹਿੰਦਾ ਦੇਣੀ ਨਹੀਂ
ਉਹਦਾ ਦਵਾਈਆਂ ਕਰ
ਉਹ ਤੂੰ ਹੁਣ ਤੇ ਛੱਡ
ਚੱਲ ਹੁਣ ਨਿਬੜਦੀ ਆ ਗੱਲ ਤੇਰੀ।
ਮਿਹਨਤ ਦੀ ਗੱਲ ਹੁੰਦੀ ਆ ਨਹੀਂ
ਥੱਲੇ ਹੋ ਮੜਾ
ਕੋਈ ਲਾਓ ਯਾਰ ਰੈਸਰਾ ਯਾਰ।
ਬਈ ਆਪਾਂ ਨੂੰ ਨਹੀਂ ਆਪਾਂ ਨੂੰ ਇੰਨੇ ਚ ਨਹੀਂ
ਸਾਹਮਣੇ ਹੋ ਥੱਲੇ ਯਾਰ।
ਉੱਤੇ ਚੜ੍ਹਿਆ ਬੈਠਾ ਤੂੰ ਤਾਂ ਬੱਕਰੀ ਵੇਚਣੀ ਥੱਲੇ ਉੱਤਰ।
ਉਹ ਨਹੀਂ ਬੱਕਰੀ ਨੂੰ ਐ ਕੀ ਆ ਯਾਰ।
ਦੇ ਦੇ ਬੱਕਰੀ ਯਾਰ।
ਚਾਚਾ ਤੂੰ ਵੀ ਬਾਇਨ ਮੁੱਲ ਕਰ ਲੈ ਬਾਇਨ ਮੁੱਲ ਤੈਂ ਵੀ ਨਹੀਂ ਲਾਇਆ
ਆ ਵਜਨ ਮੁੱਲ ਬਈ ਇੰਨੇ ਚ ਤਾਂ
ਹਾਂ।
ਬਾਇਨ
ਨਹੀਂ
ਕਾਟੂ ਚ ਵੀ ਹੈ
ਮੁੱਲ
ਦੇਣੀ ਨਹੀਂ ਇਹਨੇ ਚ
ਵਾਧਾ
ਬਾਇਨ ਮੁੱਲ ਤੈਂ ਵੀ ਨਹੀਂ ਲਾਇਆ ਹੈਗਾ
ਪੱਕਾ ਮੁੱਲ ਲਾ ਤੈਨੂੰ ਆਪਾਂ ਜਦੋਂ ਹੀ ਕਹਿ ਦਾਂਗੇ ਲੈ ਜਾ ਬਾਈ।
17 ਲੱਖ 18 ਲਾਇਆ
ਗਿੱਟਿਆਂ ਚ ਨਾ ਚੱਲ।
ਹਾਂ।
ਛੱਡੀ ਬਈ। ਇਹਨੂੰ ਲੈ ਜਾ ਪਰਾਂ
ਆ ਪਰੇ ਲੈ ਜਾ ਬੱਕਰਾ।
ਇਹਨੂੰ ਕਰ ਪਰੇ ਇਹਨੂੰ ਚੱਲ ਓਏ। ਪਰੇ ਕਰ ਇਹਨੂੰ ਦੇਖ ਲੈ
ਯਾਰ ਨਾ ਛੱਠਾ ਲੱਗ
ਬੱਕਰੀ ਘੈਂਟ ਆ।
ਬੱਕਰੀ ਦੇਖ ਯਾਰ ਕੱਢ ਕੇ ਹਾਂ।
ਜਿਹੜੇ ਵਿੱਚ ਆਉਂਦਾ।
ਹੋਰ ਨਹੀਂ ਪੂਰੀ
ਵੇਚਣ ਵਾਲੀ ਤਾਂ ਹੈ ਹੀ ਨਹੀਂ ਗੀ ਯਾਰ।
ਨਸਲ ਬੜੀ ਚੰਗੀ ਹੈ ਨਸਲ ਚੰਗੀ ਹੈ ਹਾਂ ਜਾਦੂ ਤਾਂ ਬਹੁਤ ਆ
ਚਰਬੀ ਚੜੀ ਆ ਚਰਬੀ ਦਸ ਦਿਨ ਮਾਲ ਵਾਲੇ ਛੱਡੀ ਤਾਂ ਸਿੱਧੀ ਗੱਲ
ਹੂੰ
ਯਾਰ ਤੂੰ ਤਾਂ ਬਚਾਊਗੀ ਵੇਲੇ ਨੂੰ ਇਹ ਕਿੱਥੇ ਆ ਗਈ ਮੈਂ ਦਸ ਦਸ ਫਿਰ ਹੁਣ ਕਿਥਾ
ਦੱਸ ਦੇ ਤੂੰ ਹੀ ਦੱਸ ਦੇ ਮੈਂ ਤਾਂ ਤੈਨੂੰ ਦੱਸ ਨਹੀਂ ਯਾਰ ਚਾਚੇ 30000 ਦੀ ਬੱਕਰੀ ਪਾਉਂ ਤੈਨੂੰ।
ਉੱਨੀ ਹਜ਼ਾਰ ਦੀ ਬੱਕਰੀ ਪਾਉਣੀ ਹੈ
ਨਾ ਫਰਕ ਬਹੁਤਾ ਤੁਹਾਡਾ ਯਾਰ ਹਲੇ
ਰਹਿਣ ਦੇ
ਕੰਜਰ ਹੈ ਤੇ ਜੱਟ ਲਾ ਦੇ ਕੁਛ ਹੁੰਦਾ ਹੈਗਾ ਤੇ ਸੱਠ ਲਾਉਣੀ ਹੈ ਆ ਫੜ ਓਏ।
ਲਾ ਲਾ
ਦੇਣਾ ਦੀ ਇਹਨੂੰ ਜਮਾਂ ਜਾਂ 20000 ਦੀ ਬੱਕਰੀ ਪਾਉਣੇ ਪਾ ਦੇ ਨਹੀਂ ਨਾ ਸੀ ਯਾਰ।
ਉਹ ਨਹੀਂ ਚਾਚੇ।
ਦਾ ਮਾਰੀ ਗੱਲ ਮੰਨ ਲੈ ਹੁਣ ਤੂੰ।
ਉਹ ਮੰਨੀ ਬੈਠਾ ਮੈਂ ਤਾਂ ਤੇਰੀ।
ਫੜਾ ਪੈਸੇ ਯਾਰ ਉਹ ਰੱਖ ਲੈ ਯਾਰ ਤੂੰ ਤੂੰ
ਨਹੀਂ ਨਹੀਂ ਇੰਨੇ ਨੂੰ ਨਹੀਂ ਉਹ ਨਹੀਂ ਚਾਚੇ ਨਹੀਂ।
ਆ ਗਿਣ ਲਾ।
ਮੰਨਿਆ ਕਰ ਉਹ ਨਹੀਂ ਚਾਚੇ ਨਹੀਂ ਨਹੀਂ।
ਗੱਲਾਂ ਰੁਪਏ ਫੰਡਰ ਬੱਕਰੀ ਯਾਰ ਇਹ ਹੱਠਾ ਲਾਉਣਾ ਬੰਦੇ ਯਾਰ ਤੈਨੂੰ ਜਾਂਦੀ ਆ ਬੱਕਰੀ ਯਾਰ।
ਉਹ ਨਹੀਂ ਛੱਟੇ ਨੂੰ ਵੀ ਤੈਨੂੰ ਵੀ ਪਤਾ।
ਉਹ ਤਾਂ ਤੈਨੂੰ ਵੀ ਪਤਾ ਚਾਚਾ ਬਾਜਨ ਕਿੰਨਾ ਜਾਊਗੀ ਵੇਚਦੇ
ਫਿਰ ਬਾਜੋ ਮੈਂ 20 ਨੂੰ ਫੇਰ ਕੀ
ਉਹ ਬਾਜਨ ਨੂੰ ਕਿਹੜਾ
ਆ
ਬਾਜੋ ਲਾ ਲੈ
ਖਾਣੀ ਆ ਇਹ
ਵੀਹ ਨੂੰ ਤਾਂ ਭੈਣ ਹੁਣ ਫੜਾ ਦੇ ਅੱਖਾਂ ਮੀਚ ਕੇ ਫੜਾ ਦੇ।
ਇਹਨੇ ਕੀ ਬਣਾਉਣੀ ਹੈ ਯਾਰ
ਉਹ ਭਰਾਵਾ ਅਸੀਂ ਕਿਹੜਾ ਖਾਣੀ ਆ ਇਹ ਯਾਰ ਬਾਜੂ
ਇਹਨੇ ਕੁਛ ਨਹੀਂ ਕਰਨਾ ਛੱਠਾ ਲਾ ਕੇ ਦੇਖਣਾ ਯਾਰ
ਉਹ ਬਾਈ ਉਹ ਨਹੀਂ ਬਾਈ
ਦਾ ਤਾਂ ਕਹਿੰਦਾ ਭੈਣ ਚੋਦੀ ਤਾਂਬੜ ਬਣਾਉਣੀ ਤੇਰਾ ਤਾਂ ਸੁਕਾਉਣੀ ਪਊਗੀ
ਇਹਦਾ ਕਰਮ ਵਾਲੀ ਯਾਰ ਜੇ
ਬਾਇਨ ਮੁੱਲ ਤੈਨੂੰ ਵੀ ਕਰਨਾ ਪਊ।
ਵਜਨ ਮੁੱਲ ਤਾਂ ਤੈਨੂੰ ਵੀ ਤੋਲਣਾ ਪਊ।
ਫਿਰ ਹੁਣ ਜੇ 20000 ਦਾ ਲਾਤਾ ਹੁਣ ਥੋੜਾ ਹੈ
ਹੈ ਨਹੀਂ ਨਹੀਂ
ਆ ਬਾਈ ਨੂੰ ਮਾੜਾ ਜਿਹਾ ਪਿੱਛੇ ਕਰਿਓ ਜੀ।
ਕਿੰਨਾ ਹੋਊਗਾ ਬਾਇਨ ਬਾਈ ਕਿੰਨਾ ਬਾਇਨ ਹੋਊਗਾ ਤੇਰੇ ਹਿਸਾਬ ਨਾਲ?
ਪੰਡ ਤੇ ਆ ਗਈ ਜੇ ਰਹਿ
ਤੁਸੀਂ ਦੱਸ ਦੋ ਹੂੰ
ਉਹ 50 ਕਿਲੋ
ਗਈ ਤਾਂ ਉਹ ਬੱਕਰੀ ਚੰਗੀ
80 ਕਿਲੋ ਦੀ ਬੱਕਰੀ ਆ ਬਾਈ ਜੀ ਫੁੱਲ weight
ਹਾਂ ਵੀ ਰਹਿ ਗਈ ਤਾਂ
ਫੁੱਲ weight 80 ਕਿਲੋ ਹੁਣੇ ਹੀ ਕੰਡਾ ਕਰਕੇ ਦਵਾਂਗੇ ਉੱਤੇ ਹੀ ਜਾਊ।
ਓਏ ਕਰ ਲੋ ਇੱਥੋਂ ਨੀਚੇ ਕਰ ਲੋ ਕੋਈ ਨਹੀਂ ਫਿਰ।
ਹਾਂ।
ਫੁੱਲ weight 80 ਕਿਲੋ ਹੋਊ ਇਹ
ਕਰੋ ਕਰੋ ਕਰੋ।
ਵੇਟ ਤਾਂ ਹੈਗਾ।
ਤਾਂ ਤੈਨੂੰ 80 ਦੱਸਿਆ 85 ਵੀ ਹੋ ਸਕਦਾ 90 ਵੀ ਹੋ ਸਕਦਾ।
ਉਹ ਯਾਰ ਆਪਾਂ ਯਾਰ ਫਿਰ ਕਸਾਈਆਂ ਦੇ ਯਾਰ
ਓ ਯਾਰ ਚਾਚੇ ਫਿਰ ਵਜਨ ਦੇ ਹਿਸਾਬ ਨਾਲ ਤਾਂ ਲਾ।
ਇਹ ਕਿੰਨੇ ਪੈਸੇ ਨੇ
ਵਜਨ ਦੇ ਹਿਸਾਬ ਨਾਲ ਲਾ ਕਿਉਂ ਬਈ? ਬੱਕਰੀ ਆਪਾਂ ਦੇਣ ਨੂੰ ਤਿਆਰ ਆ।
ਉਹ ਪਿਆਰ ਕਿਉਂ
ਜਿਆਦਾ ਫਿਰ ਵੀ ਹੋਵੇ ਜਾਂ ਤੈਨੂੰ ਕਹੀ ਜਾਂਦੇ ਵੀ ਨਹੀਂ ਜਾਣਾ
ਹਾਏ ਓਏ ਰੱਬਾ।
ਅੱਜ ਤਾਂ ਸ਼ੀਸ਼ੇ ਧੁੱਪ ਆ ਅੱਜ।
ਚਮਕ ਵਾਕਿਆ ਚਮਕਦੀ ਆ।
ਓਏ ਕਰ। ਓਏ ਕਰ ਦੇ ਮਾੜਾ ਮੋਟਾ ਖਿੱਚ ਤੂੰ।
ਕਰ ਲੈ ਖਿੱਚ ਤੂੰ ਮਾੜੀ ਮੋਟੀ ਹੋ ਜਾ ਥੱਲੇ ਉੱਪਰ।
ਹਜ਼ਾਰ ਖੰਡ ਹੋ ਯਾਰ।
ਘਰ ਭਰ ਦੂ ਬੱਕਰੀ ਘਰ।
ਹੈ? ਬੱਚੇ ਵੀ ਫੁੱਲ ਕੁਆਲਿਟੀ ਦੇ ਕੱਢੂ ਵੀਰੇ ਜਿੱਦਾਂ ਇਹ ਮੈਂ ਵੱਢਣ ਵੇਚਣ ਦਾ ਕਾਹਨੂੰ ਵਿਚਾਰੀ ਜਾਈ ਜਾਂ ਗੁਮਾਉਣੀ
ਓ ਯਾਰ ਇਹ ਵੱਢਣ ਵਾਲੀ ਕਿੱਥੇ ਆ?
21000 ਦੀ ਬੱਕਰੀ।
28000 ਦੀ ਬੱਕਰੀ।
ਉਹ ਜਿੱਥੇ ਵਿੱਚ
ਬਸ 25
ਯਾਰ ਯਾਰ ਸੱਟ ਤੂੰ।
ਬਸ ਉੱਥੇ।
ਜਾ ਰੋਣਾ ਅੜਿਆ।
ਪੱਕੀ ਪੱਕੀ ਚ ਕੱਚੀਆਂ ਥੋੜੀਆਂ ਖੇਡਦਾ
ਚਾਚਾ।
ਲੈ ਲਿਓ।
ਪੱਕੀ ਸੱਟ ਮਾਰ ਜੇ ਲੈਣੀ ਆ ਬੱਕਰੀ।
ਮੰਡੀ ਚ ਨਾ ਆਈ ਹੈ ਨਾ ਇਹ।
ਓ ਯਾਰ ਅਸੀਂ ਨਾ ਅਸੀਂ ਨਾ
ਬਾਬਾ ਜੀ ਪਾਸ ਮਾੜਾ ਜਿਹਾ ਸਾਈਡ ਤੇ।
ਅਸੀਂ ਜੇ ਮਰਜ਼ੀ ਅਸੀਂ ਮੰਡੀ ਆ ਜਾਵਾਂਗੇ।
ਉਹ ਨਹੀਂ ਮਾੜੀ।
ਉਹ ਖੜ ਜਾ ਬਈ ਯਾਰ ਤੁਸੀਂ ਨਾ ਯਾਰ। ਇੱਕ ਮਿੰਟ।
ਉਹਨੂੰ ਪਤਾ ਕਿੱਥੇ ਬਣਦੀ ਆ।
ਹਾਂ ਉਹਨੂੰ ਤਾਂ ਪਤਾ ਵਾ।
ਆਖਰੀ ਛੱਟਾ
ਚਲੋ ਸਾਗਾ ਇੱਕ ਛੱਡ ਲਾਵਾਂਗੇ ਦੇਖੀ ਨਹੀਂ ਫਿਰ ਲੰਘ ਚਲਾਂਗੇ।
ਲਾਉਣ ਦੇ ਲਾਉਣ ਦੇ ਯਾਰ ਸੱਟ ਦਾ ਲਾਉਣ ਦੇ।
ਨਾ ਫੜੋ ਯਾਰ ਹੁਣ।
ਬਾਈ ਦੀ ਮਾਰੂ।
ਨਾ ਹੁਣ ਬੱਕਰੀ ਵੇਚਦੀ ਤੇਰੀ।
ਬਾਈ ਦੀ ਮਾਰੂ।
ਬਾਈ।
ਬਾਈ ਹਜ਼ਾਰ ਦੀ
ਹਾਂ। ਉਹ ਠੀਕ ਆ।
ਉਹ ਨਹੀਂ ਨਹੀਂ।
ਫੜਾ ਹੁਣ।
ਉਹ ਤੇਰੇ ਬੱਕਰੀ ਹਟ ਜਾ ਯਾਰ।
ਜੋ ਯਾਰ ਸਿਰੇ ਕੀ ਗੱਲ ਆ?
ਉਹ ਨਹੀਂ
25 ਦੇ ਉਹ ਮੈਂ ਆ ਮੈਂ ਕਿਹੜੇ ਪਿਆ ਮੈਂ
ਤੇਰਾ ਮੈਗ ਭੰਦਣਾ ਇਹਨਾਂ ਨੇ ਯਾਰ।
ਨਹੀਂ ਨਹੀਂ
ਮੈਨੂੰ ਪਤਾ ਵਾ
25 ਦੀ ਦੇਊ।
ਕੋਈ ਨਾ ਬਹੁਤ ਲੱਗ
ਇੰਨਾ ਤੂੰ ਵੇਖ ਕੇ ਜਾਣਾ ਯਾਰ ਕੀ ਗੱਲ ਆ ਯਾਰ ਇਹ।
ਇੱਕ ਹੋਰ ਮਾਰ
ਬਾਈ ਇਹ ਤਾਂ ਜਾਨ ਬਚਾਉਂਦੀ
ਲੈ ਲਾ।
ਇੱਕ। ਉਹ ਨਹੀਂ ਭਾਈ ਵੱਢਣ ਵਾਲੇ।
ਦਿੰਦੇ ਇਹ ਵੀ ਗੱਲ ਆ ਤੇਰੇ ਨਾਲ ਕਰ ਵੀਡੀਓ ਚ। ਵੀਡੀਓ 'ਚ ਤੂੰ ਗੱਲ ਕਰ ਤੂੰ ਮਾਲ ਰੱਖਿਆ ਹੋਇਆ ਇਹੋ ਜਿਹੀ ਗੱਲ ਨਹੀਂ ਹੈ।
ਸਾਨੂੰ ਗੁੱਸਾ ਕਮਾ
40 40 45 45
ਬੱਕਰੀਆਂ ਘਰੇ ਫਿਰਦੀਆਂ ਨੇ ਆਏ ਐਵੇਂ ਇਹਨੂੰ ਇਹ ਇੱਕ ਦੀ ਖਾਤਰ ਥੋੜੋ
ਦੇ ਦਿੰਦਾ ਮੈਂ।
ਗੁੱਸਾ ਕਮਾਉਂਦਾ ਯਾਰ।
ਗੁੱਸਾ ਨਹੀਂ ਮੰਨਦਾ। ਤੁਸੀਂ ਮੇਰੇ ਮੇਰੇ ਆਹੀ ਗੱਲ ਕਹੀ ਜਾਂਦੇ ਵੱਢਣ ਨੂੰ ਵੱਢਣ ਨੂੰ।
ਹਾਂ।
ਵੱਢਣ ਵਾਲਿਆਂ ਨੂੰ ਦੇ ਦੇਣੀ ਉਹਨਾਂ ਦਾ ਘਰੋਂ ਹੀ ਚੁਕਾ ਦਿੰਦੇ।
ਹੁਣ ਨੂੰ ਕਾਦੀ ਫੜਾ ਦਿੰਦਾ ਮੈਂ।
ਵੱਢਣ ਵਾਲੇ ਹੈਗੇ
ਚਾਚੇ ਉਹ ਗੱਲ ਨਹੀਂ ਮਾਰਦਾ ਲੱਗੇ ਫੇਰ ਸਮਾਨ
ਸਾਰਾ ਲੁਧਿਆਣਾ ਜਾਣਦਾ
ਆ ਵੱਢਣ ਗੱਲ ਸਹੀ ਆ ਤੇਰੀ ਇਹ ਤਾਂ ਗੱਲ
ਹੁੰਦਾ ਇਹ ਨਹੀਂ ਹੁੰਦਾ।
ਕਿੰਨਾ ਕਿੰਨਾ ਲਾਉਣਾ ਹੋਰ
ਇਹ ਤਾਂ ਗੱਲ ਸਹੀ
ਯਾਰ ਹੁਣ ਤੂੰ ਆਪ ਹੀ ਦੇਖ।
ਕੀ ਚੱਲਦਾ ਉਹਨਾਂ ਦੇ?
ਛੱਡ ਦੇ ਮਾਲ।
ਇੱਕ ਆ ਨਿੱਕੀ ਜੀ। ਹੈ ਤਾਂ ਨਿੱਕੀ ਜੀ ਜਮਾਂ।
ਕਰਾਵੇਗਾ
ਨਿੱਕੀ ਬੱਕਰੀ ਦੇਣੀ ਦਾ ਨਹੀਂ ਯਾਰ ਇੱਕ ਵਾਰੀ।
ਬਾਈ ਤੁਹਾਡੇ ਸਾਹਮਣੇ ਇੱਕੀ ਬਾਈ ਦਾ ਸੂਣ ਵਾਲੀ ਬੱਕਰੀ ਪੂਰੀ ਵਧੀਆ ਹੋਊ।
ਹਾਂਜੀ ਬਾਈ ਜੀ 16 ਦੀ ਵੀ ਮਿਲ ਜਾਂਦੀ ਆ।
ਬਾਈ, ਚੀਜ਼ ਬਣੂਗੀ।
16 ਦੀ ਵੀ ਮਿਲ ਜਾਂਦੀ ਆ।
ਉਹਦੇ ਬੱਕਰੀ ਦਾ।
ਮੰਗ ਮੇਮ ਲਾਉਣਗੇ 22000 ਦੀ
ਲਾ ਦੂਗੇ।
ਯਾਰ ਆਪਣੇ
ਪੂਰੀ ਵਧੀਆ ਹੋਊ।
ਆਹ ਪਿੰਡਾਂ ਨਹੀਂ ਨਾ ਮਿਲਣਾ।
ਤਰਸੇਮ ਜੀ ਸੱਟੇ ਤੋਂ ਚਾਹੇ ਲੱਖ ਦੀ ਕਰ ਲਵੇ ਚਾਹੇ 2 ਲੱਖ ਦੀ ਕਰ ਦੇਵੇ ਆਪਾਂ ਨੂੰ ਕੋਈ ਜੇ ਮੰਨ ਲਾ 50000 ਦੀ ਵਿਕਦੀ ਆ ਸਾਨੂੰ ਆ ਕੇ ਪੈਸੇ ਦੇ ਦੋਗੇ ਆਹ ਗੱਲ ਦਾ ਜਵਾਬ ਦਿਓ।
ਇਹਦੇ ਕੰਮ ਨੇ ਗਾਹਾਂ ਯਾਰ।
ਫੇਰ ਆਏ ਨਹੀਂ ਹੁੰਦਾ ਫਿਰ ਬਾਈ
ਕਿਹੜਾ ਦਊ
ਜੇ ਘੱਟ
ਗੱਲ ਤਾਂ ਉਹੀ ਆ ਗੱਲ ਤਾਂ ਉਹੀ ਆ
ਦੇਈ ਜਾਂਦੇ ਆ
ਚੱਲ ਫਿਰ ਕਰ ਜਰ
ਜੇ ਤੂੰ ਘਾਟਾ ਦੇਗਾ ਤੂੰ ਤਾਂ ਵੀ ਪੁੱਛ ਦਿੰਦਾ ਹੈਗਾ।
ਨਾ ਮੈਂ ਲੈਣੇ ਜੇ ਵੱਧ ਮਿਲ ਗਏ ਨੂੰ ਦੱਸ।
ਤਰਸੇਮ ਬਾਈ।
ਕਹਿੰਦੇ ਆ ਤਾਂ ਫੇਰ ਕਹਿ।
ਜਾਂਦੀ ਤਾਂ ਐ ਕਹਿੰਦਾ ਵੀ ਮੈਂ 60 ਲੱਖ ਦੇਖਣਾ ਹੈਗਾ।
ਹੁਣ ਤੁਹਾਡਾ ਬਣਦਾ ਨੇੜੇ ਆਉਂਦਾ ਕੰਮ।
ਜਾਂ ਨੇੜੇ ਫਿਰ ਕਰ ਦਿੰਦੇ ਯਾਰ ਜੇ ਦੂਰ ਆ
ਨੇੜੇ ਮੈਂ ਤੈਨੂੰ ਇੱਕ ਦੱਸ ਦਿੰਨਾ ਹੁਣ ਚਾਚੇ। ਰਾਹ ਤੈਨੂੰ ਦੇ ਦਿੰਨਾ 25000 ਤੋਂ ਰੁਪਈਆ
ਚੱਕ।
ਆ ਕਰਾ ਦੇ ਦਾ ਉਹ ਬਣ ਗਈ।
ਕਿਹਾ ਸੀ ਤੈਨੂੰ।
ਬਣ ਗਈ।
ਖਤਮ।
ਬਸ ਸਹੀ ਗੱਲ।
ਤੇ ਪੈਸੇ ਪੂਰੇ
ਪਹਿਲਾਂ ਦੱਸ ਦੇ ਮੈਂ 28 ਤੇ ਆਇਆ ਮੈਂ ਕਿਹਾ 25
ਸ਼ਾਬਾਸ਼ ਯਾਰ ਤੁਹਾਡੇ ਬਾਈ।
1000 ਦੀ
ਕੋਈ ਗੱਲ ਨਹੀਂ ਕੋਈ ਗੱਲ
ਉਹ 25 ਦੀ ਬਾਈ ਤੂੰ ਵੀ ਵਧੀਆ।
ਕੋਈ
ਦੇ ਦੋ।
ਘਟਿਆ ਵਾ ਤੁਸੀਂ ਵੀ ਦੇਖ ਲਓ।
ਨਾ ਨਾ ਆਪਾਂ
22000 ਦੀ ਕਹਿੰਦਾ ਬੱਕਰੀ ਵਧੀਆ।
ਆਹੋ ਜਦੋਂ ਵੀ ਘਟਿਆ ਵਾ ਤੁਸੀਂ ਵੀ ਦੇਖ ਲਓ ਹੁਣ।
ਵੀਰੇ ਪਸੰਦ ਆ ਗਈ ਹੁਣ ਆਪਾਂ
ਬਾਬਾ ਜੀ ਮਾੜੀ ਜੀ ਸਰ।
ਅਸੀਂ 15000 ਦੀ ਵੀ ਦੇ ਦਿੰਦੇ ਆ ਸੂਣ ਵਾਲੀ ਲੈ ਲਾ।
ਲੈ ਲਓ ਆ
ਆਹੋ।
ਅਸੀਂ ਮੁੱਕ ਜਾਂਦੇ
ਹੈਂ?
ਆ ਬਾਬੇ ਨੂੰ ਕਿਆ ਕਰਨਾ। ਬਾਬਾ ਜੀ ਖੁੱਲ੍ਹਾ ਕਰ ਲਓ ਮਾੜਾ ਜਿਹਾ ਪਿੱਛੇ ਨੂੰ ਕਰੇ ਖੁੱਲ੍ਹਾ ਕਰ ਲਓ ਅੰਕਲ ਨੂੰ ਕਹਦੇ ਮਾੜਾ ਜਿਹਾ ਖੁੱਲ੍ਹੇ ਹੋ ਜਾਓ।
ਓਏ ਨਸਲ ਮਾੜਾ ਪਿੱਛੇ
ਹਾਂ ਖੁੱਲੇ
ਘੇਰਾ ਖੁੱਲ੍ਹਾ ਕਰੋ ਭਾਈ।
ਸਾਡੀ ਫੋਟੋ ਆਉਂਦੀ ਆ ਵਿੱਚ।
ਆਉਂਦੀ ਆਉਂਦੀ ਆ, ਵਾਧੂ ਵਾਧੂ।
ਅੰਦਰ ਹੀ ਆ ਜਾਵੇ। ਸੌਦਾ ਹੀ ਹੋ ਜਾਵੇ।
ਹੁਣ ਨਾਲ ਜਦੋਂ ਮਰਜ਼ੀ
ਹੋ ਗਿਆ ਹਜ਼ਾਰ ਦੇ ਹਜ਼ਾਰ ਦੀ ਕਮੀ।
ਸੌਦਾ ਦਾ ਪੈਣਾ।
ਸਾਨੂੰ ਮਤਲਬ ਹੀ ਨਹੀਂ।
1000 ਚ ਬਣੂਗੀ।
ਸਾਨੂੰ ਮਤਲਬ ਹੀ ਨਹੀਂ। ਚਾਹੇ ਗਾਹ ਵੇਚ ਚਾਹੇ ਰੱਖ ਸਾਨੂੰ ਮਤਲਬ ਹੀ ਨਹੀਂ।
1000
ਸਾਨੂੰ ਪੈਸਿਆਂ ਦਾ ਮਤਲਬ ਆ।
ਆਪੀ ਮਾਰੀ ਚਾਚਾ।
ਉਹ ਦੇ ਦੀ ਹੁਣ ਮੋੜੀ ਨਾ।
ਹੁਣ ਬੱਕਰੀ ਖੋ- ਬੱਕਰੀ ਖੋਲ ਲੈਣੀ ਹੁਣ ਹੁਣ ਬੱਕਰੀ ਖੋਲ ਲੈਣੀ ਆ।
ਉੱਤੇ ਦਊ।
ਧੱਕੇ ਤੋਂ ਨਾ ਧੱਕਾ ਕਰੀ ਯਾਰ।
ਪੁੱਠਾ ਹੈਗਾ ਸੀ ਬੇਟਾ।
ਤੂੰ ਵੀ ਨਾ ਕਰੀ ਫਿਰ।
ਉਹ ਥੱਪੀ ਲਾਊਗਾ।
ਤੂੰ ਵੀ ਨਾ ਕਰੀ ਫਿਰ। ਬੋਲ ਬੋਲ ਕੇ ਫੜਾ ਫਿਰ ਮੋੜ ਦੂੰਗਾ ਵੀ ਨਹੀਂ।
ਆ ਫੜ ਬਾਈ ਸਾਢੇ ਬਾਈ ਰੋਕੀ ਦੇ।
ਉੱਥੇ ਨਹੀਂ ਬੱਕਰੀ ਮਿਲਦੀ ਮਿਲਦੀ ਨਹੀਂ ਉੱਥੇ।
ਇੱਕ ਮਿੰਟ ਖੜਾ ਮੈਂ ਦੂੰਗਾ।
ਨਹੀਂ ਨਹੀਂ ਚਾਚੇ।
ਤੇਈ ਹਜ਼ਾਰ ਦੀ। ਤੇਈ ਦੀ।
ਤੇਈ ਦੀ।
ਬਸ
ਚੱਲ ਠੀਕ ਆ। ਲੈ ਰੁਪਈਏ ਤੇ ਲੱਗ ਗਈ ਫੁੱਲ।
ਨਹੀਂ ਦਿੰਦਾ ਕੋਈ ਗੱਲ ਨਹੀਂ ਵੀਰੇ ਤੇਰੇ ਤੁਸੀਂ ਆਪਦੇ ਮੁੱਲ ਸਹੀ ਲਾਤਾ ਮੈਨੂੰ ਨਹੀਂ ਪੁੱਗੀ ਸਹੀ।
ਦਿੰਦਾ ਬੱਚੀ ਦੀ ਭੁਗਤੀ ਤੈਨੂੰ।
ਬੱਕਰੀ ਨੂੰ।
ਅੱਛਾ।
ਯਾਰ ਚਾਹੇ ਇਹ ਸਾਲੀ ਮੇਰੀ ਕੋਸ਼ ਆ ਯਾਰ ਮਿੱਟੀ ਆ।
ਚੌਵੀ ਚ ਦੇ ਦੂ।
ਮੈਂ ਪੁੱਗਦੀ ਨੂੰ ਚੀਜ਼ ਦੇਣੀ ਆ ਯਾਰ।
ਆ ਵੇਚਣੀ ਤਾਂ ਪੁੱਗਦੀ ਹੋਈ ਆ
ਉਹ 24 ਕਰ ਲਗੇ।
ਵਿੱਚ ਨਾ ਬੇਲ ਦੀ ਤੇ ਵਜਨ ਦੀ ਬਹੁਤ ਵਜਨਦਾਰ ਹੈ।
ਹਾਂ ਯਾਰ ਦੱਸ
ਆਹ ਗੱਲ ਹੈ। ਵਜਨ ਬਹੁਤ ਜ਼ਿਆਦਾ ਆ। ਬੇਲ ਦੀ ਬਹੁਤ ਜ਼ਿਆਦਾ ਹੈ।
ਬੇਲ ਵੀ ਚੰਗੀ ਆ।
ਸੁਨੱਖੀ ਪਾਠਾ ਯਾਰ ਦੂਜੇ ਪੱਟ ਸੁਣੀ ਆ।
ਬਾਕੀ ਸਕਿਨ ਚਰਬੀ ਚੜ੍ਹੀ ਹੋਈ ਹੈ।
ਦੂਜੇ ਸੁਣੀ ਆ।
ਉਹ ਬੰਦੇ ਕਹਿੰਦੇ ਸੀ
ਨਹੀਂ ਦਾ ਬਾਈ ਜੀ ਮੈਂ ਵੱਢਣ ਵਾਲੇ ਨੂੰ ਦੇ ਦੂੰ ਪਰ ਅਸੀਂ ਦੇਣੀ ਨਹੀਂ। ਘਰੇ ਪਸ਼ੂ ਵਿਕਦੇ ਨੇ ਸਾਡੇ ਇੰਨੇ ਭਾਰੇ ਤਾਂ।
ਚੱਕ ਹੁਣ ਤਾਂ ਖੜਾ ਨਿਬੜਿਆ
ਨਿਬੜ ਗਿਆ।
ਚਲੋ। ਲਓ ਜੀ ਰੌਲਾ ਬਹੁਤ ਪਿਆ ਪਰ ਬਾਈ ਨੇ ਬੱਕਰੀ ਨਹੀਂ ਦਿੱਤੀ। ਅੜ ਗਿਆ ਕੰਮ।